ਸ਼ੌਂਕ grayhound ਦਾ, shikari ਕੁੱਤਿਆਂ ਦਾ ਸ਼ੌਂਕ, ਕੁੱਕੜਾਂ ਦਾ ਸ਼ੌਂਕ, ਕਬੂਤਰਾਂ ਦਾ ਸ਼ੌਂਕ, ਬਲਦਾਂ ਦਾ। ਤੇ ਇਹ ਪੁਰਾਣੇ ਜਿਹੜੇ ਬਜ਼ੁਰਗਾਂ ਦੇ ਸ਼ੌਂਕ ਨੇ ਆਪਣੇ। ਜੇ ਆਪਾਂ ਮੰਨ ਕੇ ਚੱਲੀਏ ਵੀ ਪੁਰਾਣੇ ਜਿਹੜੇ ਬਜ਼ੁਰਗ ਸੀ, ਉਹ ਆਪਦੇ ਵਿਹਲੇ ਸਮੇਂ ਨੂੰ ਇੱਧਰ ਸ਼ੌਂਕ 'ਚ ਵਾੜ ਦਿੰਦੇ ਸੀ ਵੀ ਕੋਈ ਨਸ਼ੇ ਬੰਨੀ ਜਵਾਕ ਨਾ ਜਾਵੇ। ਜਾਂ ਤਾਂ ਕੁੱਕੜ ਰੱਖ ਲੈਂਦੇ ਸੀ ਜਾਂ ਕਬੂਤਰ। ਉਦੋਂ ਪੈਸਾ ਵਾਹਲਾ ਹੁੰਦਾ ਨਹੀਂ ਸੀ, ਜਿੰਨਾ ਕੁ ਪਤਾ ਲੱਗਿਆ ਵੀ ਦੋ ਚਾਰ ਰੁਪਈਏ ਹੁੰਦੇ ਸੀਗੇ ਵੀ ਭਰ ਕੇ ਬਸ ਆਪਦਾ ਐਂ ਆਪਸ ਵਿੱਚ ਹੀ ਖੇਡੀ ਜਾਂਦੇ ਸੀਗੇ, ਜਿਹੜਾ ਮਰਜ਼ੀ ਜਿੱਤ ਜਾਓ। ਜਿੱਤ ਦੇ ਪੈਸੇ ਵੀ ਕਹਿੰਦੇ ਵੀ ਸੁਣਿਆ ਵੀ ਉਹ ਉੱਥੇ ਹੀ ਖਾ ਪੀ ਜਾਂਦੇ ਸੀਗੇ, ਸ਼ੁਗਲਾ ਕਰ ਜਾਂਦੇ ਸੀ, ਵੀ ਘਰੇ ਘੁਰੇ ਲਿਆਉਣ ਵਾਲਾ ਚਾਅ ਨਹੀਂ ਹੁੰਦਾ ਸੀਗਾ, ਬਸ ਅਗਲੇ ਨੂੰ ਐਂ ਹੁੰਦਾ ਸੀ ਵੀ ਆਪਾਂ ਜਿੱਤ ਗਏ। ਤੇ ਆਪਾਂ ਨੂੰ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਵੀ ਇਹ ਸ਼ੌਂਕ ਉਦੋਂ, ਅੱਜ ਹੁਣ ਅੱਜ ਮੋਬਾਇਲ ਦਾ ਯੁੱਗ ਬਹੁਤ ਜ਼ਿਆਦਾ ਆ ਗਿਆ, ਵੀ ਇਹ ਸ਼ੌਂਕ ਕਿਉਂ ਪਾਇਆ ਗਿਆ ਸੀ ਆਪਣੇ ਬਜ਼ੁਰਗਾਂ ਨੇ ਤੇ ਕੀ ਕਾਰਨ ਸੀ। ਉਹਦਾ ਕਾਰਨ ਇਹੀ ਸੀ ਵੀ ਬਜ਼ੁਰਗ ਜਿਹੜੇ ਸੀਗੇ ਖੇਤੀ ਪੱਤੀ ਦਾ ਕੰਮ ਕਰਦੇ ਸੀ, ਘਰੇ ਰਹਿੰਦੇ ਸੀ, ਕੋਈ ਹੋਰ ਐਂਟਰਟੇਨਮੈਂਟ ਦਾ ਸਾਧਨ ਹੈ ਨਹੀਂ ਸੀ। ਉਹਨਾਂ ਨੇ ਆਪਦੇ ਆਪ ਨੂੰ ਇੱਧਰ ਮੇਨਟੇਨ ਕਰ ਲਿਆ ਤੇ ਖੁਰਾਕ ਉਹਨਾਂ ਨੇ ਪਾਉਣੀ, ਇਹਨਾਂ ਨੂੰ ਵੀ ਪਾਉਣੀ, ਨਾਲੇ ਆਪ ਖਾ ਲੈਣਾ, ਕਿਉਂਕਿ ਮੁਰਗੇ ਰੱਖੇ ਹੁੰਦੇ ਸੀ ਆਮ ਹੀ, ਮੀਟ ਮੂਟ ਬਣਾਉਂਦੇ ਸੀ, ਆਪ ਖਾ ਲੈਂਦੇ ਸੀ, ਨਾਲੇ ਕੁੱਤਿਆਂ ਨੂੰ ਪਾਈ ਜਾਂਦੇ ਸੀ। ਠੀਕ ਆ, ਛੋਲੇ ਭਿਉਂਤੇ, ਬਦਾਮ ਭਿਉਂਤੇ, ਮੂੰਗੀ ਭਿਉਂਤੀ, ਆਪ ਖਾ ਲਈ, ਮੁਰਗਿਆਂ ਨੂੰ ਪਾਤੀ। ਉਹ ਇਹੋ ਜਿਹੇ ਸ਼ੌਂਕ ਕਰੀ ਜਾਂਦੀ, ਨਾਲ ਆਪ ਵੀ ਤਾਕਤਵਰ ਰਹਿੰਦੇ ਸਰੀਰਕ ਪੱਖੋਂ ਤੇ ਜਵਾਕਾਂ ਨੂੰ ਵੀ ਤਾਂ ਹੀ ਤਾਕਤਵਰ ਰੱਖਦੇ, ਜਵਾਕਾਂ ਨੂੰ ਵੀ ਖਵਾਉਂਦੇ ਸੀ। ਬਾਕੀ ਦੂਜੀ ਗੱਲ ਇਹ ਹੈ ਵੀ ਸਰੀਰ ਰਿਸ਼ਟ ਪੁਸ਼ਟ ਰਹਿੰਦਾ ਸੀ, ਚੱਲ ਤਾਂ ਫਿਰਤ ਬਾਹਲੀ ਬਾਹਲੀ ਰਹਿੰਦੀ ਸੀ। ਹੁਣ ਤਾਂ ਮੋਬਾਈਲਾਂ ਦਾ ਯੁੱਗ ਆ ਗਿਆ, ਹੁਣ ਤਾਂ ਜਵਾਕ ਤਾਂ ਹੀ ਕਮਜ਼ੋਰੇ ਹੋ ਗਏ, ਮੋਬਾਈਲਾਂ ਤੇ ਵੱਧ ਟਾਈਮ ਆ ਜਿਹੜਾ ਬਤੀਤ ਕਰਦੇ ਆ, ਜਵਾਕਾਂ ਦੀਆਂ ਖੇਡਾਂ ਖਤਮ ਹੋ ਗਈਆਂ। ਪਹਿਲੀ ਗੱਲ ਤਾਂ ਆਪਣੇ ਪਰਿਵਾਰ ਕੀ ਇਹ ਕਹਿਣ ਲੱਗ ਗਏ, ਹੁਣ ਡਰ ਪੈਦਾ ਕਰਤਾ, ਬਾਹਰ ਨਾ ਜਾਇਓ, ਐਂ ਨਾ ਹੋ ਜੇ, ਉਹ ਨਾ ਹੋ ਜੇ। ਠੀਕ ਆ, ਬਸ ਮਨਾਂ ਦੇ ਵਿੱਚ ਡਰ ਭਰੀ ਜਾਂਦੇ ਆ ਜਵਾਕਾਂ ਦੇ, ਉਹ ਜਵਾਕ ਉਹੋ ਜਿਹੇ ਹੋਈ ਜਾਂਦੇ ਆ। ਤੇ ਕਹਿੰਦੇ ਹੁੰਦੇ ਆ ਵੀ ਜਿਹਨੂੰ ਨਿੱਕੇ ਹੁੰਦੇ ਨੂੰ ਐਂ ਡਰਾਉਂਗੇ, ਬਿੱਲੀ ਲੈ ਜੂ ਤੈਨੂੰ, ਚੂਹਾ ਲੈ ਜੂ, ਉਹ ਕੰਮ ਵੀ ਉਹਨੇ ਸਵਾਹ ਮੱਲ ਢਾਉਣੇ ਆ। ਉਹ ਚੀਜ਼ ਆ ਵੀ ਜੇ ਜਵਾਕ ਨੂੰ ਨਿੱਕੇ ਹੁੰਦੇ ਨੂੰ ਡਰਾਉਣ ਲੱਗ ਗਏ, ਉਹਨੇ ਕੀ ਕਰਨਾ। ਤੇ ਉਹ ਚੀਜ਼ ਆ ਵੀ ਸ਼ੌਂਕ ਜਿਵੇਂ ਜਿਵੇਂ ਸ਼ੌਂਕ ਘਟੀ ਗਿਆ ਵੀ ਇਹ ਤਾਂ ਮਾੜਾ ਹੁੰਦਾ, ਕਬੂਤਰ ਮਾੜੇ ਹੁੰਦੇ ਆ, ਕੁੱਕੜ ਮਾੜੇ ਹੁੰਦੇ ਆ, ਪੁੱਟ ਪੈਰੇ ਹੁੰਦੇ ਆ, ਕੁੱਤੇ ਮਾੜੇ ਹੁੰਦੇ ਆ, ਐਵੇਂ ਇਹਨਾਂ 'ਚ ਜਰਾਸੀਮ ਹੁੰਦੇ ਆ, ਫਲਾਨਾ। ਦੇਖੋ ਬਾਈ ਮੂੰਹ 'ਚ ਹੱਥ ਵੀ ਪਾਈ ਜਾਂਦਾ, ਕੋਈ ਦਿੱਕਤ ਨਹੀਂ ਹੈਗੀ। ਉਵੇਂ ਇਹਨਾਂ ਨੇ ਇੱਥੇ ਆਪਦਾ, ਠੀਕ ਆ, ਆਪਦੇ ਕੱਪੜਿਆਂ 'ਤੇ ਵੀ ਹੱਥ ਲਾਉਣਾ, ਹੋਰ ਵੀ ਕੰਮ ਕਰਨਾ, ਇਹਨਾਂ ਨੇ ਸਾਰਾ ਕੁਝ ਕਰਨਾ, ਠੀਕ ਆ। ਤੇ ਉਹ ਚੀਜ਼ਾਂ ਵੀ ਇਹ ਜਾਣਬੁੱਝ ਕੇ ਫੈਲਾਈ ਗਈਆਂ ਗੱਲਾਂ ਵੀ ਇਹ ਪੰਜਾਬੀ ਆ ਜਿਹੜੇ ਸ਼ੌਂਕ 'ਚੋਂ ਨਿਕਲ ਕੇ ਮੋਬਾਈਲਾਂ ਨਾਲ ਜੁੜ ਜਾਣ। ਪਲਾਨਿੰਗ ਦੇ ਤਹਿਤ ਸਾਰਾ ਕੁਝ ਹੋਇਆ, ਪਲਾਨਿੰਗ ਦੇ ਤਹਿਤ ਆਪਣੇ ਘਰਾਂ ਦੇ ਵਿੱਚੋਂ ਸ਼ੌਂਕ ਕੱਢੇ ਗਏ। ਜਿਵੇਂ ਹੁਣ ਸ਼ੈਂਪੂ ਦੀਆਂ ਮਸ਼ਹੂਰੀਆਂ ਕਰੀਆਂ, ਹੋਰ ਸਾਬਣਾਂ ਦੀਆਂ, ਭਾਂਡੇ ਮਾਂਜਣ ਕੋਲਗੇਟਾਂ ਦੀਆਂ, ਉਹ ਵਿਦ ਪਲਾਨ ਹੋਇਆ ਸਾਰਾ ਕੁਝ ਵੀ ਜੇ ਉਹ ਚਲਾਇਆ ਤਾਂ ਆਪਣੇ ਲੋਕ ਨਿੰਮ ਦੀਆਂ ਦਾਤਣਾਂ, ਕਿੱਕਰ ਦੀਆਂ ਦਾਤਣਾਂ, ਟਾਹਲੀ ਦੀਆਂ ਦਾਤਣਾਂ ਤੋਂ ਪਰੇ ਹੋ ਗਏ। ਤੇ ਤੁਸੀਂ ਦੇਖ ਲਓ ਵੀ ਅੱਜ ਕੋਲਗੇਟ ਕਰਦਾ ਹਰੇਕ ਬੰਦਾ, ਪਰ ਹਰੇਕ ਬੰਦੇ ਨੂੰ ਬਾਈ ਜਾੜ ਨੂੰ ਕੀੜਾ ਲੱਗਿਆ ਹੋਇਆ। ਤੇ ਉਹ ਚੀਜ਼ ਆ ਵੀ ਅੱਗੇ ਬੁੜਿਆਂ ਦੀ ਜਾੜਾਂ ਨੂੰ ਕੀੜੇ ਨਹੀਂ ਲੱਗਦੇ ਸੀ, ਉਹ ਕਿਹੜਾ ਗੁੜ ਨਹੀਂ ਖਾਂਦੇ ਸੀ, ਕਹਿੰਦੇ ਅੱਧਾ ਅੱਧਾ ਕਿੱਲੋ ਗੁੜ ਖਾ ਜਾਂਦੇ ਸੀ ਖੜੇ, ਸ਼ੂਗਰ ਨਹੀਂ ਹੁੰਦਾ ਸੀ, ਛੋਲੇ ਖਾ ਜਾਂਦੇ ਸੀ ਭੁੰਨੇ ਵੇ। ਕਾਰਨ ਕੀ ਸੀ ਵੀ ਉਹ ਨਿੰਮ ਦੀਆਂ ਦਾਤਣਾਂ ਕਰਦੇ ਸੀ, ਟਾਹਲੀ ਦੀਆਂ ਦਾਤਣਾਂ, ਕਿੱਕਰ ਦੀਆਂ, ਉਹ ਕੜੱਤਣ ਹੁੰਦੀ ਸੀ ਉਹਦੇ ਵਿੱਚ। ਉਹ ਜਦੋਂ ਅੰਦਰ ਦਾਤਣ ਕਰਦੇ ਕਰਦੇ ਪਾਣੀ ਮਾੜਾ ਮੋਟਾ ਅੰਦਰ ਲੰਘ ਜਾਂਦਾ ਸੀ ਤੇ ਉਹਦੇ ਨਾਲ ਜਰਾਸੀਮ ਜਿਹੜੇ ਗੰਦੇ ਮਰ ਜਾਂਦੇ ਸੀ।
ਇਹ ਚੀਜ਼ਾਂ ਸੋਚਣ ਵਾਲੀਆਂ। ਮੇਰੀਆਂ ਵੀਡੀਓ ਉਹ ਬੰਦੇ ਨੂੰ ਹੀ ਚੰਗੀਆਂ ਲੱਗਣੀਆਂ ਜਿਹੜੇ ਬੰਦੇ ਨੇ ਪੁਰਾਣੇ ਬਜ਼ੁਰਗਾਂ ਨਾਲ ਬਹਿ ਕੇ ਗੱਲਾਂ ਮਾਰੀਆਂ ਨੇ ਤੇ ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਸੁਣੀਆਂ, ਪੁਰਾਣਾ ਸਮਾਂ ਜਿਹੜਾ ਆਪਦੇ ਸੁਪਨਿਆਂ ਦੇ ਵਿੱਚ ਦੇਖਿਆ ਵੀ ਕੀ ਹੋ ਰਿਹਾ ਸੀ, ਉਹ ਚੀਜ਼ ਆ। ਉਦੋਂ ਬਾਅਦ ਭਾਂਡੇ ਮਾਂਜਣ ਵਾਲੀਆਂ ਸਾਬਣਾਂ ਕਿਵੇਂ ਆਪਾਂ ਨੂੰ ਦਿੱਤੀਆਂ, ਸਵਾਹ ਤੋਂ ਪਰੇ ਕਰਤਾ। ਸਵਾਹ ਤੋਂ ਕਾਹਦਾ ਪਰੇ ਹੋਏ ਆਪਣੇ ਲੋਕ? ਪਸ਼ੂਆਂ ਤੋਂ ਹੀ ਪਰੇ ਹੋ ਗਏ। ਤੇ ਸਵਾਹ ਇੰਨੀ ਗੁਣਕਾਰੀ ਮੰਨੀ ਗਈ ਸੀਗੀ ਹਰ ਚੀਜ਼ ਦੇ ਵਿੱਚ ਵੀ ਉਹਦੇ ਨਾਲ ਭਾਂਡੇ ਮਾਂਜੇ, ਉਹਦੇ ਵਿੱਚ ਕੋਈ ਜਰਾਸੀਮ ਨਹੀਂ ਕਹਿੰਦੇ ਰਹਿੰਦਾ ਸੀਗਾ। ਆਪ ਤਾਂ ਕਹੀ ਜਾਂਦੇ ਆ ਗੋਹਾ ਖਾ ਲਓ ਤੇ ਮੂਤ ਪੀ ਲਓ ਗਾਈਆਂ ਦਾ, ਤੇ ਉਧਰੋਂ ਕਹੀ ਜਾਂਦੇ ਵੀ ਭਾਂਡਿਆਂ ਵਾਲਾ ਸਾਬਣ ਵਰਤੋ, ਬੜਾ ਵਧੀਆ ਹੈਗਾ। ਉਹ ਇਹ ਚੀਜ਼ਾਂ ਆਪਾਂ ਨੂੰ ਥੋੜ੍ਹੀਆਂ ਜਿਹੀਆਂ ਸੋਚਣੀਆਂ ਪੈਣਗੀਆਂ। ਸ਼ੌਂਕ ਵੱਲ ਵੀ ਮੁੜਨਾ ਪਊ ਤੇ ਜਾਨਵਰ ਪਸ਼ੂ ਵੀ ਰੱਖਣੇ ਪੈਣਗੇ। ਥੋੜ੍ਹਾ ਜਿਹਾ ਸਮੇਂ ਦੇ ਹਿਸਾਬ ਨਾਲ ਚੱਲਣਾ ਪਊ, ਸਮਾਂ ਉੱਥੇ ਹੀ ਆਪਾਂ ਨੂੰ ਸੈੱਟ ਕਰਨਾ ਪਊ। ਕੋਈ ਬਿਜੀ ਲਾਈਫ ਨਹੀਂ ਹੋਈ, ਕੁਛ ਨਹੀਂ ਹੋਇਆ। ਇਹ ਆਪਾਂ ਨੂੰ ਜਾਣ ਬੁੱਝ ਕੇ ਆਪਣੇ ਤੇ ਥੋਪਤਾ, ਲੋੜਾਂ ਵਧਾਤੀਆਂ। ਲੋੜਾਂ ਦੇ ਵਧਣ ਦੇ ਕਾਰਨ ਬੰਦਾ ਥੋੜ੍ਹਾ ਜਿਹਾ ਬਿਜੀ ਹੋ ਗਿਆ। ਜੇ ਲੋੜਾਂ ਸੀਮਿਤ ਹੋਣਗੀਆਂ ਤਾਂ ਬੰਦਾ ਆਪੇ ਹੀ ਸਹੀ ਰਹੂ, ਹਨਾ। ਤੇ ਉਹ ਚੀਜ਼ ਅੱਗੇ ਰਿਸ਼ਤੇਦਾਰੀਆਂ 'ਚ ਬੰਦੇ ਪੰਜ ਪੰਜ ਦਿਨ ਲਾਏ ਆਉਂਦੇ ਸੀ, ਗੱਡੀਆਂ ਆ ਗਈਆਂ, ਮੋਟਰਸਾਈਕਲ ਆ ਗੱਡੀਆਂ ਆ ਗਈਆਂ, ਸਸਤੀਆਂ ਕਰਕੇ ਗੱਡੀਆਂ ਧੱਕਤੀਆਂ। ਹੁਣ ਬੰਦਾ ਜਾਂਦਾ ਸਮੇਂ ਦੀ ਸਮੇਂ ਮੁੜ ਆਉਂਦਾ। ਤੇ ਉਹ ਚੀਜ਼ ਆ ਵੀ ਥੋੜ੍ਹਾ ਜਿਹਾ ਨਾ ਮਿਲਣ ਵਰਤਨ ਵੀ ਘੱਟ ਗਿਆ। ਹੋਰ ਵੀ ਆ ਰਿਸ਼ਟ ਪੁਸ਼ਟ। ਜੇ ਤੁਸੀਂ ਸ਼ੌਂਕਾਂ ਵੱਲ ਜਾਓਗੇ, ਜਵਾਕ ਨਸ਼ਿਆਂ ਵੱਲ ਨਹੀਂ ਜਾਂਦੇ, ਮੈਂ ਦਾਅਵਾ ਕਰਦਾ ਇਹ ਗੱਲ ਦਾ। ਖੈਰ ਜਿਹੜਾ ਤਾਂ ਹੋਣਾ ਉਹ ਤਾਂ ਸੌ ਚੋਂ ਇੱਕ ਅੱਧਾ ਤਾਂ ਜਿਹੜਾ ਪੱਕਾ ਲੱਗਣਾ ਹੀ ਹੁੰਦਾ, ਉਹਨੂੰ ਤਾਂ ਲੱਗਣਾ ਹੀ ਆ। ਪਰ ਜਿਹੜਾ ਬੰਦਾ ਦਿਲੋਂ ਸ਼ੌਂਕ ਕਰਨ ਲੱਗ ਗਿਆ ਨਾ, ਉਹ ਬੰਦਾ ਕਦੇ ਨਸ਼ੇ ਵੱਲ ਨਹੀਂ ਜਾਊ, ਕਿਉਂਕਿ ਉਹਨੂੰ ਚਾਅ ਪੈ ਜਾਂਦਾ ਇਹ ਚੀਜ਼ ਨਾਲ ਵੀ ਯਾਰ ਆਪਾਂ ਆਹ ਚੀਜ਼ ਖਾਤਰ ਪੈਸੇ ਇਕੱਠੇ ਕਰਨੇ ਆ, ਆਪਾਂ ਖੁਰਾਕ ਪਾਉਣੀ ਆ ਕੁੱਤੇ ਨੂੰ, ਆਪਾਂ ਫਲਾਨੇ ਨੂੰ ਤਕੜਾ ਹੋ ਕੇ ਦਿਖਾਉਣਾ, ਫਲਾਨੇ ਲਈ ਆਹ ਕਰਨਾ, ਆਪਾਂ ਨਾਂ ਬਣਾਉਣਾ, ਉਹ ਚੀਜ਼ ਆ। ਤੇ ਵੀਡੀਓ ਸ਼ੇਅਰ ਕਰਿਓ ਚੰਗੀ ਲੱਗੀ।
ਵੀਹ ਨੰਬਰ ਹੋਵੇਗੀ ਸ਼ਿਮਲਾ ਮਾਨਸਾ।